ਅੱਜ ਤਾਂ ਗੁਰਦੁਆਰੇ ਵੀ ਲੇਟ ਹੋ ਗਈ, ਦੁਪਹਿਰ ਚੜ੍ਹ ਆਈ। ਮੁੰਡਾ ਕਿੱਥੇ ਉੱਠਿਆ ਹੋਣਾ? ਪਤਾ ਕਰਦੀ ਆ ਨਾ ਉੱਠਿਆ ਕਿ ਨਹੀਂ ਉੱਠਿਆ, ਜਾ ਕੇ ਠਾਉਣੀ ਆ। ਇਹਨੂੰ ਇਹ ਨਹੀਂ ਪਤਾ ਵੀ ਅੱਜ ਮਸ਼ੀਨ ਲੱਗਣੀ ਤੇ ਉੱਤੋਂ ਦੁਪਹਿਰਾਂ ਚੜ੍ਹ ਆਈਆਂ ਤੇ ਮੈਂ ਉੱਠ ਪਵਾਂ। ਉਹਨੇ ਕਿਹੜਾ ਕਮਲੀ ਨੇ ਆਖਤਾ ਹੋਣਾ ਵੀ ਤੈਨੂੰ ਉਠਾ ਦੇਣੀ ਆ, ਵੀ ਭਾਈ ਚਾਹ ਪਾਣੀ, ਬ- ਬੰਦਾ ਥੱਕਿਆ ਹਟਿਆ ਆਇਆ ਤੇ ਚਾਹ ਪਾਣੀ ਬਣਾਵਾਂ ਤੇ ਇਹਨੂੰ ਆਪ ਉਠਾ ਦਿਆਂ। ਉਹਨੇ ਤਾਂ ਉੱਠਣਾ ਹੀ ਨਹੀਂ, ਤੂੰ ਉਠਾ ਦੇ ਫੇਰ ਕੀ ਹੋ ਗਿਆ? ਆਹ ਤਾਂ ਮਿਹਨਤ ਦਾ ਮੁੱਲ ਪੈਣਾ। ਚਾਰ ਦਿਨ ਕੰਮ ਦੇ ਨੇ, ਫੇਰ ਪੈ ਹੀ ਰਹਿਣਾ। ਤੂੜੀ ਤੱਪਾ ਸਾਂਭ ਕੇ ਫੇਰ ਕੀ ਕਰਨਾ? ਫੇਰ ਆਪਾਂ ਵਿਹਲੇ ਹੀ ਆ। ਜ਼ਿਮੀਂਦਾਰਾਂ ਨੂੰ ਇਹੋ ਚਾਰ ਦਿਨ ਆਸ ਹੁੰਦੀ ਏ ਤੇ ਇਹੋ ਹੀ ਆਪਾਂ ਕਰਨਾ, ਫੇਰ ਆਪਾਂ।
ਉੱਠ ਪੋ, ਸੂਰਜ ਸਿਰ ਤੇ ਚੜ੍ਹਿਆ ਹੋਇਆ ਹੈ। ਇਹਨਾਂ ਨੇ ਐਵੇਂ ਨਹੀਂ ਉੱਠਣਾ, ਪੱਖਾ ਹੀ ਬੰਦ ਕਰਨਾ ਪੈਣਾ।
ਆ ਪੱਖਾ ਕਿੰਨੇ ਬੰਦ ਕਰਤਾ? ਸੌਣ ਮਰਨੀ ਨਹੀਂ ਦਿੰਦੇ ਝਟ ਘੜੀ ਕਿਤੇ।
ਉੱਠ ਪੋ, ਦਿਨ ਚੜ੍ਹ ਗਿਆ ਏ।
ਉਹ ਦਿਨ ਤਾਂ ਚੜ ਗਿਆ, ਫਿਰ ਕੀ ਹੋ ਗਿਆ ਦਿਨ ਚੜ ਗਿਆ ਤਾਂ?
ਤੁਹਾਨੂੰ ਪਤਾ ਬੀਬੀ ਗੁਰਦੁਆਰਾ ਸਾਹਿਬ ਗਈ ਹੋਈ ਤੇ ਘਰੇ ਆਉਣ ਵਾਲੀ ਹੋਈ ਹੈ।
ਆ ਚੱਲ ਕੋਈ ਨੀ, ਬੀਬੀ ਆ ਜੂਗੀ ਤਾਂ।
ਤੇ ਅੱਜ ਆਪਣੇ ਮਸ਼ੀਨ ਹੀ ਲੱਗਣੀ ਐ।
ਹੁਣੇ ਲੱਗਣੀ ਮਸ਼ੀਨ, ਛੇ ਵਜੇ ਹਲੇ ਸੱਤ।
ਤੇ ਦੁਪਹਿਰਾਂ ਚੜ੍ਹ ਆਈਆਂ।
ਤੇ ਦੁਪਹਿਰੇ ਬਾਰਾਂ ਵਜੇ ਲੱਗਣੀ ਮਸ਼ੀਨ, ਜਾ ਕੇ ਪੈ ਲੈਣ ਦੇ ਮੈਨੂੰ ਝੱਟ, ਮੈਂ ਰਾਤ ਦਾ
ਕੋਈ ਨੀ ਤੁਸੀਂ ਉੱਠ ਪੋ, ਨਹਾ ਧੋ ਲਓ।
ਥੱਕਿਆ ਆਇਆ, ਤੂੰ ਚਾਹ ਬਣਾ, ਫਿਰ ਮੈਂ ਉੱਠ ਕੇ ਨਹਾਉਣਾ ਵਾ। ਚਾਹ ਬਣਾ ਲਾ ਤੂੰ ਦਸ ਮਿੰਟ, ਜਾ।
ਕੋਈ ਨੀ, ਮੈਂ ਚਾਹ ਬਣਾਣੀ, ਤੁਸੀਂ ਨਹਾ ਲਓ।
ਜਾ ਜਾ, ਕੋਈ ਨੀ, ਚਾਹ ਬਣਾ ਲਾ।
ਲੈ ਤੁਸੀਂ ਤਾਂ ਫੇਰ ਸੌਂ ਗਏ, ਉੱਠ ਪੋ ਹਾਂ।
ਉੱਠਦਾ ਬਾਬਾ, ਉੱਠਦਾ, ਸੌ ਲੈਣ ਦਿਓ ਜਾ ਕੇ ਦਸ ਮਿੰਟ, ਕੋਈ ਨੀ, ਜਾ ਚਾਹ।
ਵਾਹ, ਹਾਲੀ ਸੁੱਤਾ ਹੀ ਪਿਆ ਤੂੰ? ਦੁਪਹਿਰਾਂ ਸਿਰ ਤੇ ਚੜ੍ਹ ਆਈਆਂ ਨੇ, ਉੱਠ ਪਾ, ਵੇਖ ਜਾ ਕੇ, ਸਾਰੇ ਜ਼ਿਮੀਂਦਾਰ ਬਾਹਰ ਕੰਮ ਕਰਦੇ ਪਏ ਨੇ, ਕੋਈ ਇਸ ਤਰ੍ਹਾਂ ਨਹੀਂ ਸੁੱਤਾ ਪਿਆ।
ਉਹ ਉਹ ਸੌ ਲੈਣ ਦੇ ਬੀਬੀ, ਸੌ ਲੈਣ ਦੇ ਦਸ ਮਿੰਟ।
ਉੱਤੋਂ ਮਸ਼ੀਨ ਲੱਗਣੀ ਏ। ਪੁੱਤ, ਤਕਾਲਾਂ ਚੜ ਗਈਆਂ, ਤੂੰ ਕਹਿੰਦਾ ਸੌ ਲੈਣ ਦੇ ਮੈਨੂੰ।
ਬੀਬੀ, ਬਾਰਾਂ ਵਜੇ ਜਾ ਕੇ ਮਸ਼ੀਨ ਲੱਗਣੀ, ਅੱਗੇ ਉਹ ਘੰਟਾ ਮੱਥਾ ਵਾ।
ਵੇ ਦਸ ਦਿਨ ਹੈਗੇ ਨੇ ਆਹ ਕੰਮ ਦੇ, ਤੂੜੀ ਪੱਲਾ ਸਾਂਭ ਲਏਂਗਾ ਤੇ ਮੁੜ ਕੇ ਅੰਦਰ ਹੀ ਸੋਣਾ ਤੂੰ।
ਬੀਬੀ ਕੋਈ ਨੀ, ਦੋ ਮਿੰਟ ਮੈਨੂੰ ਪੈ ਲੈਣ ਦਿਓ, ਰਾਤ ਦਾ ਥੱਕਿਆ ਮੈਂ।
ਮੈਂ ਤੈਨੂੰ ਦੱਸਾਂ, ਪ੍ਰਸ਼ਾਦ ਲੈ ਤੇ ਉੱਠ ਪਾ ਤੇ ਚਾਹ ਪੀ ਲਾ ਤੇ ਚੁੱਪ ਕਰਕੇ ਮੋਟਰਸਾਈਕਲ ਫੜ ਤੇ ਜਾ ਕੇ ਉੱਥੇ ਨਾ ਆਪਦਾ ਵੱਟ ਬੰਨਾ ਵੱਢ ਲਾ।
ਬੀਬੀ ਮੇਰੀ ਗੱਲ ਸੁਣ, ਰਾਤ ਦਾ ਥੱਕਿਆ, ਫਿਰ ਕੀ ਪਤਾ ਮੰਡੀ ਚ ਕਦੋਂ ਮੈਂ ਆਉਣਾ, ਰਾਤ ਨੂੰ ਜਾ ਕੇ ਕਦੋਂ ਨਹੀਂ ਆਉਣਾ।
ਇਹ ਮੰਡੀ 'ਚ ਚਾਰ ਦਿਨ ਤੇਰਾ ਦੁੱਧ ਸੁੱਕ ਜਾਏਗਾ, ਪੈ ਜਾਏਗਾ ਤਾਂ ਫੇਰ ਕੀ ਘਰੇ ਹੀ ਰਹਿਣਾ ਤੂੰ ਸਾਰੀ ਦਿਹਾੜੀ?
ਉਧਰ ਥੱਕਿਆ ਪਿਆ। ਬੀਬੀ ਦੋ ਮਿੰਟ ਅੱਜ ਤਾਂ ਪੈ ਲੈਣ ਦਿਓ ਦਸ ਮਿੰਟ, ਬਾਰਾਂ ਵਜੇ ਜਾ ਕੇ ਮਸ਼ੀਨ ਆਉਣੀ, ਮੈਂ ਗੱਲ ਕਰਕੇ ਆਇਆ ਸੀ, ਉਹ ਕਹਿੰਦੇ ਬਾਰਾਂ ਵਜੇ ਤੋਂ ਪਹਿਲਾਂ ਨਹੀਂ ਆਉਣਾ।
ਬਾਰਾਂ ਵਜੇ ਜਾ ਕੇ ਤੇ ਕੋਈ ਤਾਂ ਹੋਰ ਕੰਮ ਕੋਈ ਨਹੀਂ? ਕਿੱਲਿਆਂ ਦੇ ਪਾਸੇ ਪਾਸੇ ਜਾ ਕੇ ਵੱਟ ਬੰਨਾ ਵੱਢ ਕੇ ਤੇ ਵਧੀਆ ਤਰ੍ਹਾਂ ਸਵਾਰ ਲੈ ਤੇ ਫਿਰ ਰੋਟੀ ਪਾਣੀ ਖਾ ਕੇ ਤੇ ਵਧੀਆ ਫਿਰ ਤੂੰ ਉਹਦੇ ਕੰਮ ਕਾਰ ਲੱਗਾ ਰਹੀਂ।
ਚੱਲ ਚੰਗਾ ਬਾਬਾ, ਆਵੇ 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 ਆਵੇ, ਉੱਠ ਗਿਆ।
ਐਦਾਂ ਪਿਆ ਨਹੀਂ ਸਰਨਾ, ਦਸ ਦਿਨ ਨੇ।
ਚੱਲ।
ਲੈ ਪੁੱਤ, ਥੋੜਾ ਪ੍ਰਸ਼ਾਦ ਲੈ ਲੈ।
ਉਹ ਮਾਤਾ ਮੈਂ ਹਲੇ ਨਹਾਉਣਾ ਧੋਣਾ, ਮੂੰਹ ਵੀ ਨੀ ਧੋਤਾ, ਅੰਦਰ ਰੱਖ ਦੇ, ਮੈਂ ਝੱਟ ਜਾਂਦਾ ਜਾਂਦਾ ਲੈ ਲੂੰਗਾ।
ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਤੂੰ ਮੈਨੂੰ ਨਹਾਉਣਾ ਦਿਸਦਾ ਚਾਹੀਦਾ।
ਉਹ ਮਾਤਾ ਬਸ ਨਹਾਉਣੇ ਚੱਲਿਆ।
ਨਹਾ ਕੇ ਤੇ ਚਾਹ ਕੁੜੀ ਮਾਣੀ ਚਾਹ ਬਣਾਉਂਦੀ ਤੇ ਚਾਹ ਪੀ ਕੇ ਤੇ ਤੇ ਤਰ ਹੋ ਜਾ ਇਥੋਂ।
ਆ ਕੱਪੜੇ ਨੀ ਮੈਂ ਬਦਲਣੇ, ਆਹੀ ਪਾਉਂ, ਕਿਉਂ ਤੇ ਤੂੜੀ ਪੱਲੇ ਦਾ ਕੰਮ ਹੈ ਤੇ ਕੱਪੜੇ ਖਰਾਬ ਹੋ ਜਾਂਦੇ।
ਚੱਲ ਕੱਪੜਿਆਂ ਨੂੰ ਕੀ ਏ, ਤੂੰ ਬਸ ਆਪਦਾ ਦਵੇ ਨਹਾ ਲੈ, ਮੈਂ ਅੰਦਰ ਚੱਲੀ ਆ ਤੇ ਮੇਰੇ ਆਉਂਦੇ ਨਹਾ ਧੋ ਕੇ ਤੇ ਚਾਹ ਪੀ ਲੈ।
ਆਵੇ ਆਵੇ, ਨਹਾਉਣ ਹੀ ਚੱਲਿਆ ਮਹਾਰਾਜ, ਸੌਣ ਵੀ ਨੀ ਦਿੰਦੇ ਝੱਟ ਯਾਰ।
ਹਲੋ, ਪਾਣੀ ਪੀ ਲਓ।
ਜਾਣਾ ਨੀ ਗਾ, ਮਸ਼ੀਨ ਨੀ ਅੱਜ ਆਪਣੇ ਲੱਗਣੀ ਗੀ?
ਮਸ਼ੀਨ ਤਾਂ ਲੱਗਣੀ ਸੀਗੀ ਤੇ ਉਹ ਨਾ ਉਹ ਆਇਆ ਸੀਗਾ ਨਿਸ਼ਾਨ।
ਅੱਛਾ।
ਤੇ ਉਹਦੇ ਨਾਲ ਥੋੜਾ ਜਿਹਾ ਵਾਹਣ ਆਉਂਦਾ ਤੇ ਉਹ ਮੈਨੂੰ ਕਹਿੰਦਾ, ਬਾਈ ਵੀ ਜੇ ਮੈਨੂੰ ਵੱਢ ਲੈਣ ਦਿਓ ਪਹਿਲਾਂ, ਵੀ ਤੁਹਾਡੇ ਫਿਰ ਟਾਈਮ ਲੱਗ ਜਾਣਾ ਹੈ, ਤੇ ਮੇਰਾ ਵੱਢਿਆ ਜਾਏ, ਥੋੜੀ ਜਿਹੀ ਹੈਗੀ ਮੇਰੀ, ਤੇ ਮੈਂ ਆਪਦਾ ਮੰਡੀ 'ਚ ਚਲਾ ਜਾਗਾ ਟਾਈਮ ਨਾ।
ਹੂੰ। ਅੱਛਾ।
ਤੇ ਮੈਂ ਫਿਰ ਆਪ ਮੈਂ ਉਹਨੂੰ ਮਸ਼ੀਨ ਵਾਲੇ ਨੂੰ ਕਿਹਾ, ਮੈਂ ਵੀ ਚੱਲ ਇਹਦਾ ਤਾਂ ਆਪਣੇ ਦਾ ਟਾਈਮ ਲੱਗਣਾ, ਇਹਦਾ ਥੋੜਾ ਜਿਹਾ ਵਾਹਣ ਹੈਗਾ ਤੇ ਤੂੰ ਉਹ ਵੱਢ ਦੇ।
ਅੱਛਾ। ਹੂੰ।
ਤੇ ਉਹ ਫਿਰ ਨਾ ਹੁਣ ਉਹਦੇ ਲੱਗੂਗੀ ਮਸ਼ੀਨ ਤੇ ਆਪਣੇ ਲੱਗਣੀ ਸ਼ਾਮ ਨੂੰ ਜਾ ਕੇ।
ਅੱਛਾ। ਅੱਛਾ।
ਤੇ ਮੈਂ ਫ੍ਰੀ ਆ ਤੇ ਮੈਂ ਨਾ ਉਹ ਝਟਕ ਮੈਂ ਜਾ ਕੇ ਆਉਣਾ ਤੇ ਮੈਂ ਬੰਦਿਆਂ ਕੋਲੇ ਜਾਣਾ ਹੈ।
ਠੀਕ ਆ। ਹੂੰ ਹੂੰ। ਠੀਕ ਆ।
ਉਹ ਕਿਸੇ ਦਾ ਕੋਈ ਰੌਲਾ ਜਿਹਾ ਸੀਗਾ, ਫੈਸਲਾ ਕਰਾਉਣਾ ਸੀ ਕਿਸੇ ਦਾ।
ਅੱਛਾ।
ਤੇ ਮੈਂ ਉਹ ਜਾ ਕੇ ਆਉਣਾ ਤੇ ਤੂੰ ਰੋਟੀ ਰੂਟੀ ਤਿਆਰ ਰੱਖੀ।
ਤੇ ਦਿਹਾੜੀਆਂ ਤੇ ਚਾਹ ਚੂਹ ਤਾਂ ਨਹੀਂ ਬਣਾਉਣੀ ਗੀ?
ਉਹ ਹਾਲੀ ਐ ਨਾ ਵੀ ਜਦੋਂ ਲੱਗਣਗੇ ਉਦੋਂ ਘੰਟਾ ਕੁ ਪਹਿਲਾਂ ਆਪਾਂ ਨੂੰ ਪਤਾ ਲੱਗ ਜੂਗਾ। ਮੈਂ ਨਿਸ਼ਾਨ ਕਹਿੰਦੇ ਵੀ ਜਾਊਂਗਾ ਉੱਥੇ ਵੇਖੂੰਗਾ ਨਾ, ਉੱਥੇ ਮੈਂ ਪੁੱਛ ਲੂੰਗਾ ਉਹਨਾਂ ਨੂੰ ਵੀ ਕਿੰਨੇ ਕੁ ਜਣੇ ਨੇ, ਫਿਰ ਉਸ ਹਿਸਾਬ ਨਾਲ ਤੈਨੂੰ ਚਾਹ ਪਾਣੀ ਦਾ ਦੱਸ ਦਿਆਂਗੇ, ਠੀਕ ਹੈ?
ਹੂੰ। ਹਾਂ, ਚੱਲ ਠੀਕ ਆ, ਕੋਈ ਨੀ।
ਹੁਣ ਤੇ ਤੂੰ ਮੇਰੇ ਜੋਗੀ ਰੋਟੀ ਪਕਾ ਲਈ ਤੇ ਮੈਂ ਜਾਣਾ ਤੇ ਝਟ ਕੇ ਜਾ ਕੇ ਆਉਣਾ ਮੈਂ, ਤੇ ਫਿਰ ਆਪਾਂ ਪ੍ਰਸ਼ਾਦਾ ਛਕਦੇ ਹਾਂ, ਠੀਕ ਹੈ?
ਹੂੰ। ਚੱਲ ਠੀਕ ਆ, ਫਿਰ ਮੈਂ ਰੋਟੀ ਪਕਾ ਦੇਣੀ ਤੇ ਤੁਸੀਂ ਫਿਰ ਖਾ ਕੇ ਤੇ ਜਾਂਦੇ ਰਹੋ, ਗੇੜਾ ਕੱਢ ਆਓ ਇੱਕ ਵਾਰੀ।
ਚੱਲ। ਹਾਂ ਚੱਲ, ਇਹੀ ਚਾਰ ਦਿਨ ਹੁੰਦੇ ਆ।
ਹਾਂ।
ਛੇਤੀ ਚੱਲ ਯਾਰ, ਬਾਈ ਦੇ ਵਾਹਨ ਨੂੰ ਅੱਗ ਲੱਗ ਗਈ। ਬਾਈ ਜਦੋਂ ਵੇਖੂ ਆ ਕੇ ਉਹਦੇ ਦਿਲ ਤੇ ਕੀ ਬੀਤੂਗੀ। ਉਹਨਾਂ ਦਾ ਵੈਸੇ ਹੀ ਇੱਥੇ ਹੀ ਮਰ ਜਾਣਾ ਮੈਨੂੰ ਲੱਗਦਾ। ਬਾਈ ਨੂੰ ਛੇਤੀ ਕਹਿ ਆਈਏ। ਓ ਹੋ ਹੋ ਹੋ, ਰੱਬਾ ਤੂੰ ਵੀ ਗਰੀਬ ਬੰਦੇ ਨਾਲ ਹੀ ਇਹੋ ਜਿਹਾ ਕੁਛ ਕਰਨਾ ਸੀਗਾ। ਬਾਈ ਨੂੰ ਬੜੇ ਤਰੀਕੇ ਨਾਲ ਦੱਸਣਾ ਪੈਣਾ, ਕਿਤੇ ਇਹ ਖਬਰ ਸੁਣ ਕੇ ਬਾਈ ਨੂੰ ਕੁਛ ਹੋ ਹੀ ਨਾ ਜਾਵੇ, ਦੌਰਾ ਦੌਰਾ ਹੀ ਨਾ ਪੈ ਜੇ ਬਾਈ ਨੂੰ। ਛੇਤੀ ਚੱਲ ਮਣਾ ਮੜਾ ਬਾਈ ਨੂੰ ਦੱਸੀਏ ਚੱਲ ਕੇ। ਬਾਈ ਘਰੇ ਹੀ ਆ?
ਲੈ ਪਾਣੀ ਦੇ ਆ ਵੀ ਉਹਦੇ ਕਿਵੇਂ ਆ?
ਬਾਈ ਮੇਰਾ ਬਾਈ, ਜਿਹੜੀ ਮੈਂ ਤੈਨੂੰ ਗੱਲ ਦੱਸਣ ਲੱਗਾ ਨਾ,
ਪਾਣੀ ਪੀ ਲਓ।
ਹੂੰ।
ਮੜੇ ਧਿਆਨ ਨਾਲ ਸੁਣੀ ਮੇਰਾ ਬਾਈ।
ਕੀ ਹੋ ਗਿਆ?
ਮੇਰਾ ਬਾਈ ਦਿਲ ਤੇ ਮੜੇ ਕੰਟਰੋਲ ਰੱਖੀ।
ਗੱਲ ਕੀ ਹੋਈ ਯਾਰ, ਟੈਨਸ਼ਨ ਕਿਉਂ ਲਈ ਜਾਂਦਾ? ਦੱਸ ਤਾਂ ਸਹੀ ਕੀ ਗੱਲ ਆ?
ਬਾਈ ਤੈਨੂੰ ਪਤਾ ਨਾ ਤੇਰੇ ਵਾਹਨ ਦੇ ਕੋਲੇ ਉੱਤੋਂ ਤਾਰਾਂ ਲੰਘਦੀਆਂ ਕੀ ਕੁਛ।
ਹਾਂ।
ਮੇਰਾ ਬਾਈ ਉੱਥੋਂ ਪਤਾ ਨਹੀਂ ਚੰਗਿਆੜੀ ਡਿੱਗੀ, ਕੀ ਹੋਇਆ, ਤੇਰੇ ਵਾਹਨ ਨੂੰ ਅੱਗ ਲੱਗ ਗਈ, ਵਾਹਨ ਨੂੰ ਅੱਗ ਲੱਗ ਗਈ।
ਕਿਵੇਂ ਕਿਵੇਂ ਹੋ ਗਿਆ? ਆ ਤਾਂ ਚੱਲ ਚੱਲ ਚੱਲ
ਚੱਲ ਬਾਈ।
ਚੱਲ ਵੀ ਉਠਾ ਭੱਜ, ਚੱਲ ਜਲਦੀ ਚੱਲ ਯਾਰ, ਆਏ ਬਰਬਾਦ ਹੋ ਗਿਆ ਤੂੰ ਤਾਂ ਯਾਰ, ਚੱਲ।
ਹੈਲੋ, ਕਿਵੇਂ ਆ? ਅੱਛਾ, ਨਿਸ਼ਾਨ ਦੇ ਯਾਰ, ਉਹਦੇ ਤਾਂ ਝਟਕ ਨੂੰ ਹੁਣ ਮਸ਼ੀਨ ਲੱਗਣੀ ਸੀਗੀ, ਐਡੀ ਛੇਤੀ ਕੀ ਹੋ ਗਿਆ? ਉਹਨੂੰ ਕਿੰਨੇ ਵਾਰੀ ਸਮਝਾਇਆ ਮੈਂ ਵੀ ਉਹਦੀ ਨਾ ਘਰਾਂ ਜਿਹਾਂ ਦੇ ਵਿੱਚ ਥੋੜੀ ਜਿਹੀ ਜ਼ਮੀਨ ਹੈ ਤੇ ਤੂੰ ਮਿੱਤਰਾ ਉੱਤੋਂ ਤਾਰਾਂ ਲੰਘਦੀਆਂ ਤੂੰ ਤੇ ਆ ਗਰਮੀਆਂ ਦੇ ਦਿਨ ਹੈ। ਓਏ ਹੋਏ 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 ਹੋਏ, ਓ ਵਾਹਿਗੁਰੂ। ਯਾਰ ਮੈਂ ਨਾ ਕਿੱਥੇ ਉੱਥੇ ਨੇ ਨਾ, ਤੁਹਾਨੂੰ ਕਿਹਨੇ ਦੱਸਿਆ? ਅੱਛਾ, ਤੂੰ ਐ ਨਿਕਲੇ ਵੇਖਿਆ ਤੁਸੀਂ? ਚੱਲ ਮੈਂ ਜਾਨਾ ਉਹਦੇ ਕੋਲੇ ਜਾਨਾ ਮੈਂ। ਹਾਂ, ਕਈ ਵਾਰੀ ਐਵੇਂ ਨਾ ਗੁੱਸੇ ਚ ਅਗਲਾ ਗਲਤ ਵੀ ਕਰ ਪੈਂਦਾ, ਦੁਖੀ ਹੋਇਆ। ਨਹੀਂ ਨਹੀਂ, ਮੈਂ ਜਾਨਾ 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 ਜਾਨਾ। ਇਹ ਕੀ ਬਣ ਗਿਆ? ਚੱਲ ਮਨਾ, ਮੋਹਤਬਾਰ ਹੋਣ ਦੇ ਨਾਂ ਤੇ ਤੈਨੂੰ ਜਾਣਾ ਤਾਂ ਪੈਣਾ ਹੀ ਹੈ। ਮਾਰੇ ਬਚਾਈ, ਮਿਹਰ ਕਰੀਂ ਦਾਤਿਆ, ਗਰੀਬ ਬੰਦਾ ਮਾਰਿਆ ਗਿਆ।
ਬਾਈ ਨਹੀਂ, ਬਾਈ ਨਹੀਂ। ਪੁੱਤ, ਤੈਨੂੰ ਕੁਛ ਹੋ ਗਿਆ, ਅਸੀਂ ਕੀ ਕਰਾਂਗੇ?
ਕੁਛ ਨਹੀਂ ਹੁੰਦਾ।
ਹਾਏ ਮੇਰਾ ਪੁੱਤ, ਘਰ ਚੱਲ, ਆਖੇ ਲੱਗ ਮੇਰੇ, ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ ਬਾਈ, ਆ ਜਾ।
ਪਰਮਾਤਮਾ ਦੇਣ ਵਾਲਾ ਅਗਲੇ ਸਾਲ ਨੂੰ ਫੇਰ ਦੇ ਦੇਗਾ। ਕਿਉਂ ਮੈਨੂੰ ਮਾਰਨਾ ਏ? ਮੈਨੂੰ ਕਿਉਂ ਮਾਰ ਕੇ ਛੱਡਣਾ ਪੁੱਤ? ਘਰੇ ਚੱਲ ਮੇਰਾ ਪੁੱਤ।
ਗਲਤ ਕੰਮ ਹੀ ਨਾ ਕਰ ਪੈਣਾ। ਕੀ ਯਾਰ, ਬੜਾ ਔਖਾ ਕੰਮ ਜਿਹੜਾ ਗਰੀਬ ਬੰਦਾ।
ਵੇ ਪੁੱਤ, ਜੇ ਤੈਨੂੰ ਕੁਛ ਹੋ ਗਿਆ, ਅਸੀਂ ਕੀ ਕਰਾਂਗੇ?
ਬਾਈ, ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ, ਮਾਲਕ ਦੇਣ ਵਾਲਾ ਵੇ, ਆਪਾਂ ਨੂੰ ਹੋਰ ਦੇ ਦੂਗਾ।
ਬਾਈ, ਕੁਛ ਨਹੀਂ ਹੁੰਦਾ ਹੈਗਾ।
ਵੇ ਤੈਨੂੰ ਕਿੱਥੋਂ ਲੱਭਾਂਗੇ ਜੇ ਤੈਨੂੰ ਕੁਛ ਹੋ ਗਿਆ? ਐ ਨਾ ਕਰ ਮੇਰਾ ਪੁੱਤ, ਜਿੱਦਾਂ ਤੂੰ ਕਰਦਾ ਪਿਆ ਏ।
ਆ ਜਾ ਬਾਈ,
ਐਵੇਂ ਕੀਤਿਆਂ ਕੁਛ ਨਹੀਂ ਬਣਨਾ ਹੁਣ, ਰੱਬ ਦੀ ਰਜ਼ਾ ਨੂੰ ਮੰਨਣਾ ਪੈਣਾ ਏ। ਮਾਲਕ ਨਾਲ ਨਹੀਂ ਜ਼ੋਰ ਕਿਸੇ ਦਾ।
ਬਾਈ ਆ ਜਾ,
ਉੱਠ ਪਾ ਮੇਰਾ ਪੁੱਤ, ਘਰੇ ਆ ਜਾ, ਖੜਾ ਹੋ ਜਾ।
ਆ ਜਾ ਬਾਈ, ਆ ਜਾ। ਉਹ ਬਰਬਾਦ ਹੋ ਗਏ ਓਏ ਅਸੀਂ, ਓਏ ਲੋਕੋ ਬਰਬਾਦ,
ਕੀ ਕਰਾਂਗੇ? ਮਹਾਜਨ ਦਾ ਵੇਖਣਾ ਸਿਰ ਤੇ ਕਰਜ਼ਾ ਚੜ ਗਿਆ ਏ, ਕਰਜ਼ਾ ਕਿੱਥੋਂ ਲਾਵਾਂਗੇ?
ਉਹ ਬਰਬਾਦ ਹੋ ਗਿਆ, ਮੈਂ ਬਰਬਾਦ ਹੋ ਗਿਆ,
ਇਸ ਫਸਲ ਦੇ ਸਿਰ ਤੇ ਤਾਂ ਬੈਠੇ ਸੀ ਵੀ ਸਾਲ ਬਾਅਦ ਆਵੇਗੀ ਤੇ ਕਰਜ਼ਾ ਦਿਆਂਗੇ।
ਉਹ ਬਰਬਾਦ ਹੋ ਗਿਆ ਲੋਕੋ, ਮੈਂ ਬਰਬਾਦ ਹੋ ਗਿਆ,
ਕਰਜ਼ਾ ਬਹੁਤ ਸਿਰ ਤੇ ਸੀ ਪੁੱਤ। ਕੋਈ ਨਾ, ਫਿਰ ਹੁਣ ਮਾਲਕ ਦੇ ਹੱਥ ਵਾਸੇ, ਆਪਣੇ ਕੀ ਹੱਥ ਵਾਸੇ, ਆਪਾਂ ਕੀ ਕਰ ਸਕਦੇ ਹਾਂ?
ਬਰਬਾਦ ਹੋ ਗਿਆ ਲੋਕੋ, ਮੈਂ ਬਰਬਾਦ ਹੋ ਗਿਆ।
ਨਿਸ਼ਾਨ ਸਿਆ, ਕੋਈ ਗੱਲ ਨਹੀਂ, ਹੌਸਲਾ ਰੱਖੋ ਭਰਾ, ਹੌਸਲਾ ਰੱਖ।
ਤੂੰ ਸਮਝਾ ਪੁੱਤ ਇਹਨੂੰ,
ਸਰਪੰਚ ਸਾਹਿਬ, ਵੇਖੋ ਕੀ ਹੋ ਗਿਆ।
ਤੂੰ ਥੋੜਾ ਘਣੋ ਸਮਝਾ, ਇਹ ਸਮਝਦਾ ਨਹੀਂ, ਮੇਰੇ ਨਹੀਂ ਆਖੇ ਲੱਗਦਾ ਪਿਆ।
ਓਹੋ ਭਰਾ, ਬਹੁਤ ਔਖਾ ਕੰਮ। ਉੱਠ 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 ਮੇਰਾ ਭਰਾ। ਉਹ ਰੱਬਾ, ਗਰੀਬ ਨਾਲ ਹੀ ਆਹ ਕੁਛ ਕਰਨਾ ਸੀ ਤੂੰ।
ਅਸੀਂ ਬਰਬਾਦ ਹੋ ਗਏ ਸਰਪੰਚ ਸਾਹਿਬ, ਅਸੀਂ
ਉਹ ਨਹੀਂ ਨਹੀਂ, ਕੋਈ ਨਹੀਂ, ਕੋਈ
ਕੋਈ ਨਾ, ਮਾਲਕ ਦੇ
ਬਰਬਾਦ
ਉਹ ਤੇਰੇ ਨਾਲ ਆ ਸੀ ਯਾਰ, ਘਾਬਰਨਾ ਮੇਰਾ।
ਪੁੱਤ ਦੇਣੇ ਲੈਣੇ ਆਪੇ ਲਾ ਜਾਣਗੇ। ਐਵੇਂ ਕੀਤਾ ਕੀ ਬਣੇਗਾ ਹੁਣ? ਆਪਾਂ ਕੀ ਕਰ ਲਾਂਗੇ? ਆਪਣੇ ਕੋ ਵੱਸ ਦੀ ਸੀ, ਆਪਾਂ ਕਹਿੰਦੇ ਸੀ
ਜੇ ਹੁਣ ਇਹ ਤਾਂ ਸੜ ਗਈ, ਜੇ ਤੂੰ ਸੜ ਗਿਆ ਤੇ ਨਾਲ ਦੇ ਵੀ ਸੜ ਜਾਣਗੇ।
ਉਹ ਕਹਿੰਦੇ ਤੇ ਆਪਾਂ ਆਸ ਰੱਖੀ ਸੀ ਤੇ ਸਾਡੀ ਹੋ ਗਈ।
ਜ਼ਿਮੀਂਦਾਰ ਨੂੰ ਇਹੀ ਹੁੰਦੀ ਹੈ, ਅਸੀਂ ਸਾਨੂੰ ਵੀ ਪਤਾ ਸਾਰਾ ਕੁਝ।
ਇਹਦੇ ਸਿਰ ਤੇ ਉੱਡੇ ਫਿਰਦੇ ਸੀ ਆਪਾਂ।
ਤੇ ਘਬਰਾ ਨਾ, ਕੋਈ ਗੱਲ ਨਹੀਂ, ਤੇਰੇ ਨਾਲ ਆ। ਤੂੰ ਘਰੇ ਚੱਲ, ਤੇਰਾ ਹੱਲ ਕੱਢਦੇ ਆ ਕੋਈ ਨਾ ਕੋਈ। ਸਾਰੀ ਪੰਚਾਇਤ ਸੱਦ ਕੇ ਬ- ਮੈਂ ਵਿੱਚ ਬਹਿਣਾ, ਕੋਈ ਨਾ ਕੋਈ ਤੇਰਾ ਮੁਆਵਜ਼ਾ ਦੇਣ ਦਾ ਤੇਰਾ ਕਰਦੇ ਆ ਕੁਛ ਨਾ ਕੁਛ।
ਨਾ ਪੁੱਤ, ਕੋਈ ਨੀ, ਫਿਕਰਾ ਕਰ, ਅਸੀਂ ਵੀ ਤੇਰੇ ਨਾਲ ਹੀ ਆ, ਤੇਰਾ ਪਰਿਵਾਰ ਆ।
ਹੁਣ ਰੱਬ ਦੀ ਕੀਤੀ ਨੂੰ ਕੌਣ ਟਾਲ ਸਕਦਾ ਹੈ?
ਸਾਡੇ ਵੀ ਬਥੇਰੀ ਦਿਲ ਚ ਆਉਂਦੀ ਏ, ਸਾਡੇ ਨਹੀਂ ਆਉਂਦੀ? ਅਸੀਂ ਜੇ ਤੇਰੇ ਨਾਲ ਐਵੇਂ ਕਰਾਂਗੇ ਤਾਂ ਤੇਰਾ ਦਿਲ ਅਸਲੋਂ ਟੁੱਟ ਜਾਏਗਾ।
ਬਰਬਾਦ ਹੋ ਗਿਆ।
ਉਹ ਤੇਰੇ ਆ ਤਾਰਾਂ ਤੂਰਾਂ ਜਿਹੀਆਂ ਲੰਘਦੀਆਂ ਯਾਰਾ, ਤੇਰੇ ਘਰਾਂ 'ਚ ਤੇਰੇ ਹੈਗੀ ਥੋੜੀ ਜਿਹੀ ਥਾਂ ਇਹ, ਤੇ ਤੂੰ ਇਹਦੇ 'ਚ ਬੀਜਾਈ ਕਰ ਲੈਣਾ ਤੇ ਇੱਥੋਂ ਕੋਈ ਚੰਗਿਆੜੀ ਚੁੰਗੜੀ ਡਿੱਗੀ, ਇਹਨੂੰ ਲੈ ਕੇ ਚੱਲ।
ਚੱਲ ਆ ਜਾ।
ਮਤ ਗਰੀਬ ਨੂੰ ਇਹੀ ਆਸ ਹੁੰਦੀ ਹੈ, ਹੋਰ ਜ਼ਿਮੀਂਦਾਰ ਨੂੰ ਕੀ ਆਸ ਹੁੰਦੀ ਹੈ? ਬਹੁਤ ਬੁਰਾ ਹੋਇਆ। ਵਾਹਿਗੁਰੂ ਕਿਸੇ ਨਾਲ ਵੀ ਇਦਾਂ ਕਰੇ। ਕੋਈ ਨਾ ਕੋਈ ਹੱਲ ਕਰਦੇ ਆ ਇਹਦਾ ਯਾਰ। ਗੱਲ ਕੀ ਬਣੀ, ਪਤਾ ਲੱਗਾ ਕੁਛ?
ਪਤਾ ਨਹੀਂ ਸਰਪੰਚ ਸਾਹਿਬ ਕੀ ਬਣਿਆ। ਹੁਣ ਤਾਰਾਂ ਤੂਰਾਂ ਵੀ ਲੰਘਦੀਆਂ, ਤੁਹਾਨੂੰ ਪਤਾ ਵਾ, ਕੀ ਪਤਾ ਚੰਗਿਆੜਾ ਡਿੱਗਿਆ, ਕੀ ਪਤਾ ਕੋਈ ਕਰ ਗਿਆ। ਉਹ ਉਹਦੇ ਆਇਆ ਸੀ ਉਹਨਾਂ ਦਾ ਮੁੰਡਾ, ਉਹ ਖਰੇ ਲੰਘਦਾ ਲੁੰਘਦਾ ਵੇਖਿਆ ਉਹਨੇ, ਭੱਜ ਕੇ ਘਰੇ ਆਇਆ ਤੇ ਮੈਨੂੰ ਬਾਹ ਕੇ ਗਿਆ, ਤੇ ਸਾਡੇ ਜਾਂਦਿਆਂ ਨੂੰ ਤਾਂ ਸਾਰਾ ਕੁਝ ਸੁਆਹ ਹੋਇਆ।
ਮਾਤਾ, ਅੱਗੇ ਵੀ ਮੈਂ ਇਹਨੂੰ ਕਈ ਵਾਰੀ ਸਮਝਾਇਆ ਹੈ ਵੀ ਭਾਈ ਤਾਰਾਂ ਲੰਘਦੀਆਂ ਨੇ, ਕੋਈ ਨਾ ਕੋਈ ਇੰਤਜ਼ਾਮ ਕਰ ਲੈ, ਤੇ ਇਹ ਨਹੀਂ ਆਖੇ ਲੱਗਿਆ।
ਹੁਣ ਦੱਸ ਪੁੱਤ ਕੀ ਕਰੀਏ? ਚੰਗਿਆੜੇ ਚੰਗੂੜੇ ਦਾ ਤਾਂ ਬਹਾਨਾ ਹੀ ਬਣਿਆ, ਕਿਸਮਤ ਮਾੜੀ ਸਾਡੀ ਹੈਂ। ਜਿਵੇਂ ਆਂਹਦੇ ਨੇ ਉੱਠ ਤੇ ਬੈਠੇ ਨੂੰ ਕੁੱਤਾ ਵੱਢ ਗਿਆ, ਉਹ ਸਾਡੇ ਨਾਲ ਹੋਈ। ਤੇ ਵੇ
ਪਰ ਆਪਾਂ ਨੂੰ ਸੇਫਟੀ ਤਾਂ ਰੱਖਣੀ ਚਾਹੀਦੀ ਹੈ ਨਾ ਕੁਛ ਨਾ ਕੁਛ।
ਕਿਸਾਨ ਜਿਹੜਾ ਹੁੰਦਾ ਨਾ, ਉਹਦੀ ਇਹ ਜ਼ਮੀਨ ਹੀ ਰੋਜੀ ਰੋਟੀ ਹੁੰਦੀ ਏ। ਇਹੋ ਹੀ ਸੜ ਗਈ। ਇਹਦੇ ਚਾਅ ਤੇ ਵਿਆਜ ਤੇ ਪੈਸੇ ਉਹਦੇ ਕੋਲੋਂ, ਸੇਠ ਕੋਲੋਂ ਲੈ ਲੈ ਕੇ ਅਸੀਂ ਖਾਧੀ ਗਏ।
ਉਹ ਆੜਤ ਤੇ ਮੈਨੂੰ ਪਤਾ ਤੁਹਾਡਾ ਚੱਲਦਾ ਹਿਸਾਬ ਕਿਤਾਬ।
ਉੱਥੇ ਚੱਲਦਾ, ਉੱਥੋਂ ਲੈ ਲੈ ਖਾਧੀ ਗਏ ਵੀ ਚੱਲ ਫਸਲ ਆਵੇਗੀ ਤੇ ਉਹਦੇ ਲਾਹ ਦਿਆਂਗੇ। ਕਹਿੰਦਾ ਭਾਈ ਫਸਲ ਤਾਂ ਤੁਹਾਡੀ ਸੜ ਗਈ ਤੇ ਹੁਣ ਮੇਰੇ ਪੈਸੇ ਤੁਸੀਂ ਕਿੱਥੋਂ ਲਾਓਗੇ?
ਅੱਛਾ, ਨਹੀਂ, ਚਲੋ ਇੱਕ ਗੱਲ ਹੈ, ਉਹਨੂੰ ਤਾਂ ਮੈਂ ਦੇਊਂਗਾ ਸਮਝਾ ਵੀ ਬਾਈ ਹੁਣ ਮੁਸੀਬਤ ਹੈ, ਕਿਸੇ ਤੇ ਵੀ ਪੈ ਸਕਦੀ ਹੈ, ਉਹਦੇ ਤੇ ਵੀ ਪੈ ਸਕਦੀ। ਤੇ ਅਸੀਂ ਸਾਰਿਆਂ ਨੇ ਸਲਾਹ ਕੀਤੀ ਹੈ ਵੀ ਪਿੰਡ ਵੱਲੋਂ ਜਿੰਨਾ ਵੀ ਹੋ ਸਕਿਆ ਘਰ ਪ੍ਰਤੀ ਅਸੀਂ ਮਾਇਆ ਇਕੱਠੀ ਕਰਕੇ ਤੇ ਤੁਹਾਡੀ ਝੋਲੀ ਵਿੱਚ ਪਾਵਾਂਗੇ।
ਇਹਦੇ ਤੇ ਸੀ।
ਤੁਹਾਡੇ ਦੁੱਖ ਦੇ ਵਿੱਚ ਅਸੀਂ ਤੁਹਾਡੇ ਨਾਲ ਆ। ਫਰਜ਼ ਬਣਦਾ ਵੀ ਅਸੀਂ ਇੱਕ ਦੂਜੇ ਦੀ ਮਦਦ ਕਰੀਏ ਜਿੰਨਾ ਕੁ ਹੋ ਸਕੇ।
ਹਾਂ, ਇਹ ਤਾਂ ਹੈ।
ਹੁਣ ਐਡਾ ਪਿੰਡ ਹੈ ਤੇ ਜੇ ਥੋੜਾ ਥੋੜਾ ਵੀ ਕਰੂਗਾ ਤੇ ਜਿਵੇਂ ਬਾਲਟੀ ਬਾਲਟੀ ਨਾਲ ਸਮੁੰਦਰ ਭਰ ਜਾਂਦਾ ਹੈ। ਚਲੋ ਤੁਹਾਨੂੰ ਵੀ ਮਹਿਸੂਸ ਘੱਟ ਹੋਊਗਾ। ਚਲੋ ਅਸੀਂ ਤਾਂ ਆਪਦੇ ਪੱਧਰ ਤੇ ਜਿੰਨਾ ਕੁ ਕਰ ਸਕਦੇ ਸੀਗੇ ਓਨਾ ਕੁ ਕਰ ਰਹੇ ਹਾਂ। ਵੀ ਅਸੀਂ ਨਾ ਕੱਲ ਨੂੰ ਮੁੰਡਿਆਂ ਨੂੰ ਲਾਈ ਡਿਊਟੀ, ਉਹ ਘਰ ਘਰ ਜਾ ਕੇ ਨਾ ਉਗਰਾਹੀ ਇਕੱਠੀ ਕਰਨਗੇ। ਉਗਰਾਹੀ ਦਾ ਮਤਲਬ ਇਹ ਵੀ ਨਹੀਂ ਵੀ ਆਪਾਂ ਕੋਈ ਮੰਗਣੇ ਨਹੀਂ, ਆਪਾਂ ਸਾਰੇ ਬੰਦੇ ਜੁੜੇ ਸੀ, ਉਹਨਾਂ ਨੇ ਇਹ ਗੱਲ ਕਹੀ ਵੀ ਆਪਣਾ ਫਰਜ਼ ਬਣਦਾ।
ਚੱਲ।
ਆ ਵੇਖ ਪੁੱਤ, ਰੱਬ ਦੋ ਨਹੀਂ, ਰੱਬ ਇੱਕ ਏ। ਜਦੋਂ ਕਿਸੇ ਦੁੱਖ ਦੀ ਘੜੀ ਵਿੱਚ ਕੋਈ ਕਿਸੇ ਦੀ ਮਦਦ ਕਰਦਾ ਨਾ, ਉਦੋਂ ਉਹਨੂੰ ਪਤਾ ਕੀ ਕਹਿੰਦੇ?
ਹਾਂ।
ਇਹ ਰੱਬ ਵਰਗਾ ਬੰਦਾ ਏ।
ਹਾਂ ਮਾਤਾ, ਤੇਰੀ ਗੱਲ ਸਹੀ ਹੈ।